Gds news channel ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਦੀ ਖਬਰ, ਅੰਮ੍ਰਿਤਸਰ ਦੇ ਪਿੰਡ ਨੰਗਲ ਦਿਆਲ ਸਿੰਘ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਸਿੱਖ ਪੰਥ ਦੇ ਮਹਾਨ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ (ਭਾਈ ਜੈਤਾ) ਜੀ ਦੇ 363 ਜਨਮ ਦਿਹਾੜੇ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਇਹ ਸਮਾਗਮ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ ਅਤੇ ਪਿੰਡ ਨਗਰ ਨੰਗਲ ਦਿਆਲ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਇਆ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਅਤੇ ਢਾਡੀ, ਕਵੀਸ਼ਰੀ ਅਤੇ ਕਥਾਵਾਚਕ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਨੇ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਵਾਇਆ। ਸਮਾਗਮ ਦੌਰਾਨ ਆਈਆਂ ਸੰਗਤਾਂ ਲਈ ਚਾਹ ਪਕੌੜੇ ਅਤੇ ਪ੍ਰਸ਼ਾਦਿਆਂ ਦਾ ਅਟੁੱਟ ਲੰਗਰ ਵਰਤਾਇਆ ਗਿਆ। ਸਰਬ ਸਾਂਝੀ ਸੇਵਾ ਸੁਸਾਇਟੀ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਸੁਸਾਇਟੀ ਵੱਲੋਂ ਬਹੁਤ ਸਾਰੇ ਕਾਰਜ ਕੀਤੇ ਜਾਂਦੇ ਹਨ ਅਤੇ ਜਿੱਥੇ ਵੀ ਗਰੀਬ ਪਰਿਵਾਰਾਂ ਨਾਲ ਧੱਕਾ ਹੁੰਦਾ ਹੈ, ਉੱਥੇ ਹੀ ਸਰਬ ਸਾਂਝੀ ਸੇਵਾ ਸੁਸਾਇਟੀ ਗਰੀਬ ਪਰਿਵਾਰ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੀ ਹੈ। ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਡੇਲਾਵਾਲ, ਸਰਦਾਰ ਹਰਵਿੰਦਰ ਸਿੰਘ ਫੌਜੀ, ਸੁਸਾਇਟੀ ਕਨਵੀਨਰ ਕੈਪਟਨ ਨਿਰੰਜਨ ਸਿੰਘ ਅਤੇ ਪ੍ਰਧਾਨ ਕੁਲਵੰਤ ਸਿੰਘ ਨੇ ਸਮਾਗਮ ਬਾਰੇ ਜਾਣਕਾਰੀ ਦੱਸਦੇ ਹੋਏ। ਪੱਤਰਕਾਰ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਤਾਂ ਸਭ ਤੋਂ ਪਹਿਲਾਂ ਗੁਰਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਹਾਡੇ ਮਾਧਿਅਮ ਰਾਹੀਂ GDS news ਦਾ ਅਸੀਂ ਧੰਨਵਾਦ ਕਰਦੇ ਹਾਂ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਅਤੇ ਮੇਰੇ ਨਾਲ ਪੰਜਾਬ ਪ੍ਰਧਾਨ, ਪੰਜਾਬ ਚੇਅਰਮੈਨ ਪ੍ਰਭਜੀਤ ਸਿੰਘ ਜੀ ਭੀਮ ਅਤੇ ਮੇਰੀ ਪੂਰੀ ਰੰਗਰੇਟਾ ਯੂਥ ਏਕਤਾ ਟੀਮ ਅੱਜ ਪਿੰਡ ਦਿਆਲ ਨੰਗਲ ਵਿੱਚ ਪਹੁੰਚੀ ਆ, ਜਿੱਥੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਜਿਹੜਾ 363ਵਾਂ ਜਿਹੜਾ ਮਨਾਇਆ ਜਾ ਰਿਹਾ ਤੇ ਸਾਡੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਜਿਹੜਾ ਸਾਰਾ ਹੀ ਉਪਰਾਲੇ ਚੱਲ ਰਹੇ ਆ ਤੇ ਅਸੀਂ ਪੂਰੇ ਨਗਰ ਵਾਸੀ ਬਾਬਾ ਮੇਜਰ ਸਿੰਘ ਜੀ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਬਹੁਤ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਕਿ ਜਿਹੜਾ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਸਿੱਖੀ ਦੇ ਰਾਹ ਤੋਰ ਰਹੇ ਆ। ਤੇ ਅਸੀਂ ਇਲਾਕੇ ਦੀਆਂ ਜਿੰਨੀਆਂ ਵੀ ਸਾਡੀਆਂ ਇਲਾਕੇ ਦੀਆਂ ਸੰਗਤਾਂ ਦੂਰ ਨੇੜੇ ਦੀਆਂ, ਅਸੀਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ, ਤਾਂ ਜੋ ਜਿਹੜਾ ਉਹਨਾਂ ਨੇ ਇੱਕ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗ ਰਿਹਾ ਅਤੇ ਜਿਹੜੇ ਲੋਕ ਸਿੱਖੀ ਤੋਂ ਟੁੱਟੇ ਆ, ਉਹਨਾਂ ਨੂੰ ਵੀ ਜਿਹੜਾ ਸਿੱਖੀ ਦੇ ਨਾਲ ਜੋੜ ਰਹੇ ਆ ਤੇ ਸਾਨੂੰ ਵੀ ਜਿਹੜਾ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ।
ਤੇ ਅਸੀਂ ਸਰਦਾਰ ਮਨਜੀਤ ਸਿੰਘ ਜੀ ਅਤੇ ਸਰਬਜੀਤ ਸਿੰਘ ਜੀ ਫੌਜੀ ਸਾਹਿਬ ਜਿਹੜੇ ਦਿਆਲ ਨੰਗਲ ਤੋਂ, ਉਹਨਾਂ ਦਾ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਡੀ ਰੰਗਰੇਟਾ ਯੂਥ ਏਕਤਾ ਜਥੇਬੰਦੀ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਤੇ ਕਿੱਥੇ ਸਮਾਗਮ ਹੈ?
ਹਰਵਿੰਦਰ ਸਿੰਘ ਫੌਜੀ ਜੀ।
ਕਿੱਥੇ ਸਮਾਗਮ ਹੈ ਜੀ?
ਨੰਗਲ ਦਿਆਲ ਸਿੰਘ।
ਕੀ ਕਹਿਣਾ ਚਾਹੋਗੇ ਇਸ ਸਮਾਗਮ ਦੇ ਸੰਬੰਧ ਵਿੱਚ?
ਅਸੀਂ ਸੰਗਤਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ, ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਗੁਰੂ ਵਾਲੇ ਬਣੀਏ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੱਧ ਚੜ੍ਹ ਕੇ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜੇ ਮਨਾਏ ਗਏ ਆ।
ਜਿਸ ਤਰ੍ਹਾਂ ਸਮਾਜ ਤੇ ਬਹੁਤ ਸਾਰੇ ਹੋ ਰਹੇ ਨੇ, ਧੱਕੇਸ਼ਾਹੀਆਂ ਹੋ ਰਹੀਆਂ ਨੇ, ਇਸ ਸਮਾਜ ਨੂੰ ਦਬਾਇਆ ਜਾ ਰਿਹਾ ਹੈ, ਜਥੇਬੰਦੀਆਂ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਜਥੇਬੰਦੀਆਂ ਵੱਲੋਂ ਜਿਵੇਂ ਕਿ ਅਸੀਂ ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਤਿਆਰ ਕੀਤੀ ਆ, ਇੱਕ ਜਥੇਬੰਦੀ ਤਿਆਰ ਕੀਤੀ ਆ। ਸੋ ਸੰਗਤਾਂ ਨੂੰ ਇਹ ਬੇਨਤੀ ਆ ਕਿ ਵੱਧ ਚੜ੍ਹ ਕੇ ਸਾਥ ਦੇਣ ਤੇ ਨੌਜਵਾਨਾਂ ਨੂੰ, ਮਾਤਾਵਾਂ ਨੂੰ, ਭਰਾਵਾਂ ਨੂੰ ਤੇ ਬੱਚਿਆਂ ਨੂੰ, ਇਹਨਾਂ ਨੂੰ ਆਪਾਂ ਨਸ਼ੇ ਵੱਲੋਂ ਮੋੜੀਏ ਤੇ ਗੁਰਸਿੱਖੀ ਪ੍ਰਚਾਰ ਕਰੀਏ, ਗੁਰਸਿੱਖੀ ਜੀਵਨ ਵਾਲੇ ਬਣੀਏ, ਤਾਂ ਜੋ ਸਾਡੇ ਬੱਚੇ ਨਸ਼ਿਆਂ ਵੱਲ ਨਾ ਜਾਣ। ਜਦੋਂ ਇਹ ਨਸ਼ਿਆਂ ਵੱਲ ਨਾ ਜਾਣਗੇ, ਆਪਣੇ ਆਪ ਹੀ ਵਾਹਿਗੁਰੂ ਦੀ ਮਿਹਰ ਹੋ ਜਾਊਗੀ ਤੇ ਬੱਚੇ ਚੜ੍ਹਦੀ ਕਲਾ ਵਿੱਚ ਹੋਣਗੇ, ਸਾਰੀ ਸਾਡੀ ਕੌਮ ਚੜ੍ਹਦੀ ਕਲਾ ਵਿੱਚ ਹੋ ਜਾਊਗੀ। ਸੋ ਏਦਾਂ ਸਾਰਿਆਂ ਨੂੰ, ਸਾਡੇ ਵੀਰਾਂ ਨੂੰ ਬੇਨਤੀ ਆ ਕਿ ਸਾਡੀ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਬਣਾਈ ਜੋ, ਵੱਧ ਚੜ੍ਹ ਕੇ ਹਿੱਸਾ ਪਾਉਣ, ਸਾਥ ਦੇਣ ਸਾਡਾ ਤੇ ਅੱਗੇ ਆ ਕੇ ਅਸੀਂ ਹੋਰ ਵੱਡੇ ਉਪਰਾਲੇ ਕਰੀਏ, ਤਾਂ ਕੌਮ ਨੂੰ ਜਗਾਈਏ ਆਪਾਂ ਤੇ ਨਸ਼ਿਆਂ ਤੋਂ ਦੂਰ ਕਰੀਏ ਬੱਚਿਆਂ ਨੂੰ।
ਤੁਹਾਡੀ ਜਥੇਬੰਦੀ ਵੱਲੋਂ ਇਹ ਪਹਿਲਾ ਸਮਾਗਮ ਹੈ ਜਾਂ ਇਹਨਾਂ ਦੇ ਦੂਜਾ ਸਮਾਗਮ ਹੈ ਜਾਂ ਤੀਜਾ ਆ?
ਸਾਡਾ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ, ਜਿਵੇਂ ਕਿ ਅਸੀਂ ਪੈਦਾ ਹੋਏ ਹਾਂ, ਉਦੋਂ ਤੋਂ ਹੀ ਅਸੀਂ ਗੁਰੂ ਮਹਾਰਾਜ ਨਾਲ ਜੁੜੇ ਹਾਂ। ਸਾਡਾ ਇਹੋ ਪ੍ਰਚਾਰ ਰਿਹਾ ਸਾਡੇ ਮੰਮੀ ਡੈਡੀ ਤੋਂ ਲੈ ਕੇ ਸਾਡੇ ਪਰਿਵਾਰ ਤੋਂ ਕਿ ਗੁਰੂ ਵਾਲੇ ਬਣੀਏ, ਗੁਰਸਿੱਖ ਬਣੀਏ, ਨਸ਼ਿਆਂ ਤੋਂ ਦੂਰ ਰਹੀਏ। ਪਹਿਲਾਂ ਅਸੀਂ ਜਿਵੇਂ ਕਿ ਆਰਮੀ 'ਚ ਨੌਕਰੀ ਕੀਤੀ 20 ਸਾਲ, ਉੱਥੇ ਵੀ ਅਸੀਂ ਸਪੋਰਟਸ ਵਿੱਚ ਵੱਧ ਚੜ੍ਹ ਕੇ ਹਿੱਸੇ ਲਏ। ਅੱਜ ਜਿਵੇਂ ਕਿ ਨਗਰ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰੀਦਾ ਸ਼ਾਮ ਨੂੰ ਤੇ 2 ਘੰਟੇ ਲਵਾਈਦੇ ਆ ਕਿ ਐਕਸਰਸਾਈਜ਼ ਨਾਲ ਜੁੜੋ, ਸਿਹਤ ਦਾ ਖਿਆਲ ਰੱਖੋ, ਗੁਰੂ ਵਾਲੇ ਬਣੋ। ਇੱਦਾਂ ਅਸੀਂ ਸੇਵਾਵਾਂ ਨਿਭਾ ਰਹੇ ਲਗਾਤਾਰ। ਸੁਸਾਇਟੀ ਸਾਡੀ ਬਹੁਤ ਦਿਨ ਬਰ ਦਿਨ ਬਰ ਦਿਨ ਬੱਚੇ ਜੁੜ ਰਹੇ ਆ, ਸਾਥ ਦੇ ਰਹੀਆਂ ਸੰਗਤਾਂ।
ਜਥੇਬੰਦੀ ਵੱਲੋਂ ਕੀ ਕਾਰਜ ਕੀਤੇ ਜਾ ਰਹੇ ਨੇ?
ਸਾਡੀ ਸੁਸਾਇਟੀ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ, ਜਿਵੇਂ ਕਿ ਐਂਬੂਲੈਂਸ ਗੱਡੀ ਦਿੱਤੀ ਜਾ ਰਹੀ ਹੈ ਇੱਕ ਫ੍ਰੀ ਸੇਵਾ ਸੰਗਤਾਂ ਨੂੰ, ਲੋੜਵੰਦ ਗਰੀਬ ਪਰਿਵਾਰਾਂ ਨੂੰ। ਇੱਕ 9 ਲੱਖ ਰੁਪਏ ਦੀ ਐਂਬੂਲੈਂਸ ਗੱਡੀ ਆ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਆ। ਇਹਨਾਂ ਵੱਲੋਂ ਉਹ ਪੈਟਰੋਲ ਤੇ ਡਰਾਈਵਰ ਦੇ ਖਰਚੇ ਵੀ ਖੁਦ ਦਿੱਤੇ ਜਾ ਰਹੇ ਆ। ਸੁਸਾਇਟੀ ਵੱਲੋਂ ਹੋਰ ਉਪਰਾਲੇ ਇਸ ਪ੍ਰਕਾਰ ਕਿ ਜਿਵੇਂ ਅੱਜ ਸਮਾਗਮ ਕਰਵਾਏ ਗਏ ਆ, ਸਮਾਗਮ ਦੇ ਵਿੱਚ ਦਮਾਲੇ ਵੰਡੇ ਗਏ ਆ ਨੌਜਵਾਨਾਂ ਨੂੰ, ਦਸਤਾਰਾਂ ਵੰਡੀਆਂ ਗਈਆਂ ਵਾ, ਹੋਰ ਇਹਨਾਂ ਨੂੰ ਬੱਚਿਆਂ ਨੂੰ ਖੰਡੇ ਦਿੱਤੇ ਨਿੱਕੇ ਨਿੱਕਿਆਂ ਨੂੰ। ਸਾਰੇ ਬੱਚੇ ਤੁਸੀਂ ਵੇਖੋ, ਤੁਸੀਂ ਮਾਹੌਲ ਇੱਥੇ ਦਾ ਕਿ ਬੱਚਿਆਂ ਨੇ ਕਿੱਦਾਂ ਸਾਰਿਆਂ ਦੇ ਦਸਤਾਰਾਂ ਸਜਾਈਆਂ ਵਾ। ਤੇ ਵੱਧ ਚੜ੍ਹ ਕੇ ਇਹੋ ਬੱਚਿਆਂ ਨੂੰ ਕਿਹਾ ਜਾ ਰਿਹਾ ਵਾ, ਨੌਜਵਾਨਾਂ ਨੂੰ, ਕਿ ਗੁਰੂ ਵਾਲੇ ਬਣੀਏ ਤੇ ਨਸ਼ਿਆਂ ਤੋਂ ਦੂਰ ਹੋਈਏ।
ਤੁਹਾਡੀ ਜਥੇਬੰਦੀ ਵੱਲੋਂ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਟੀਮਾਂ ਗਠਿਤ ਕੀਤੀਆਂ ਗਈਆਂ ਨੇ?
ਅਸੀਂ ਨਗਰ ਵਡਾਲਾ ਜੌਹਲ, ਜਿਵੇਂ ਕਿ ਕੈਪਟਨ ਨਿਰੰਜਨ ਸਿੰਘ ਜੀ ਸਾਡੇ ਨਾਲ ਸੁਸਾਇਟੀ ਮੈਂਬਰ ਨੇ, ਇਹ ਵੱਧ ਚੜ੍ਹ ਕੇ ਸੇਵਾ ਨਿਭਾ ਰਹੇ ਆ। ਇਹਨਾਂ ਨੇ ਵਡਾਲਾ ਜੌਹਲ ਦੇ ਵਿੱਚ 11 ਮੈਂਬਰੀ ਕਮੇਟੀ ਖੜ੍ਹੀ ਕੀਤੀ ਆ, ਨੌਜਵਾਨ ਅਲੱਗ ਤੋਂ ਖੜ੍ਹੇ ਕੀਤੇ ਆ। ਮਲਕਪੁਰ ਤੋਂ ਸਾਡੇ ਮੈਂਬਰ ਹੈਗੇ ਨੇ ਨਿਰਵੈਰ ਸਿੰਘ ਸਾਹਿਬ, ਉਹਨਾਂ ਨੇ 11 ਮੈਂਬਰੀ ਕਮੇਟੀ ਮਲਕਪੁਰ ਵੀ ਬਣਾਈ ਆ। ਤਲਵੰਡੀ ਡੋਗਰਾਂ ਤੋਂ ਜਸਵਿੰਦਰ ਸਿੰਘ ਜੱਸਾ, 11 ਮੈਂਬਰੀ ਕਮੇਟੀ ਉੱਥੇ ਬਣਾਈ ਆ।
ਕਿੰਨੀ ਕੁ ਸੰਗਤ ਨੇ ਸ਼ਮੂਲੀਅਤ ਕੀਤੀ ਹੈ?
ਸਮਾਗਮ ਦੇ ਵਿੱਚ ਸਭ ਤੋਂ ਪਹਿਲਾਂ ਇਸ ਨਗਰ ਨੇ, ਨੰਗਲ ਦਿਆਲ ਸਿੰਘ ਦੇ ਨੌਜਵਾਨਾਂ ਨੂੰ ਮੈਂ ਕਹੂੰਗਾ ਕਿ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇ। ਬਹੁਤ ਨਵੇਂ ਨੌਜਵਾਨ ਜੁੜੇ ਸਾਡੇ ਨਾਲ, ਜਿਵੇਂ ਕਿ ਆਹ ਸਾਡੀਆਂ ਸੜਕਾਂ ਬਹੁਤ ਗੰਦੀਆਂ ਸੀ, ਅੱਜ ਤੋਂ 15 ਦਿਨ ਤੋਂ ਪਹਿਲਾਂ ਨੌਜਵਾਨਾਂ ਦਾ ਸਭ ਤੋਂ ਜ਼ਿਆਦਾ ਸਾਥ ਰਿਹਾ ਵਾ। ਬਾਕੀ ਜੋ ਦੂਜੇ ਪਰਿਵਾਰ ਅਜੇ ਥੋੜ੍ਹਾ ਪਿੱਛੇ ਰਹਿ ਗਏ ਆ, ਨੌਜਵਾਨਾਂ ਦਾ ਵੱਧ ਚੜ੍ਹ ਕੇ ਸਾਥ ਰਿਹਾ ਵਾ।
ਪਿੰਡ ਦਿਆਲ ਨੰਗਲ ਦਾ ਕਿਹੋ ਜਿਹਾ ਤੁਹਾਨੂੰ ਸਾਥ ਮਿਲਿਆ ਹੈ ਸਮਾਗਮ ਕਰਾਉਣ?
ਪਿੰਡ ਨੰਗਲ ਦਿਆਲ ਸਿੰਘ ਦਾ ਬਹੁਤ ਨੌਜਵਾਨਾਂ ਨੇ ਵੱਧ ਚੜ੍ਹ ਕੇ ਸੇਵਾ ਨਿਭਾਈ। ਅਸੀਂ ਰਾਤ ਦੇ 1-1 ਵਜੇ ਤੱਕ ਸੇਵਾ ਚੱਲੀ ਆ ਇਹ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਆਏ ਦਿਨ ਸਮਾਜ ਦੇ ਵਿੱਚ ਜਿਹੜੇ ਧਨਾਢ ਲੋਕਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਕੀ ਚੇਤਾਵਨੀ ਰਹੇਗੀ?
ਨੌਜਵਾਨਾਂ ਨੂੰ ਇਹ ਅਪੀਲ ਆ ਕਿ ਵੱਧ ਚੜ੍ਹ ਕੇ ਗੁਰੂ ਵਾਲੇ ਬਣੀਏ ਤੇ ਚੰਗੀ ਸੋਚ ਦਾ ਮਾਧਿਅਮ ਬਣੀਏ, ਇੱਕ ਚੰਗੀ ਸੋਚ ਲੈ ਕੇ ਚੱਲੀਏ। ਜਦੋਂ ਅਸੀਂ ਗੁਰੂ ਵਾਲੇ ਬਣੇ ਹੋਵਾਂਗੇ, ਸਭ ਤੋਂ ਵੱਡੀ ਜ਼ਰੂਰੀ ਆ ਸਾਡੇ ਦਾੜ੍ਹੀ ਕੇਸ ਤੇ ਰੱਖੀਏ। ਜਦੋਂ ਸਾਡਾ ਸਰੂਪ ਗੁਰੂ ਮਹਾਰਾਜ ਹੋਊਗਾ, ਅਸੀਂ ਵੈਸੇ ਹੀ ਕੋਈ ਗਲਤ ਕੰਮ ਕਰਨ ਤੋਂ ਪਹਿਲਾਂ ਸੋਚਾਂਗੇ। ਨੌਜਵਾਨਾਂ ਨੂੰ ਇਹੋ ਪ੍ਰੇਰਿਤ ਕੀਤਾ ਜਾਂਦਾ ਕਿ ਵੱਧ ਚੜ੍ਹ ਕੇ ਗੁਰੂ ਵਾਲੇ ਬਣੋ, ਕੇਸ ਰੱਖੋ, ਦਾੜ੍ਹੀਆਂ ਰੱਖੋ ਤੇ ਹਰ ਵੇਲੇ ਗੁਰੂ ਮਹਾਰਾਜ ਦੇ ਨਾਲ ਜੁੜ ਕੇ ਕੋਈ ਵੀ ਕੰਮ ਕਰਨਾ, ਵੱਧ ਚੜ੍ਹ ਕੇ ਸੁਸਾਇਟੀ ਦਾ ਸਾਥ ਦਿਓ।
ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਮੈਂ ਐਕਸ ਆਰਮੀ ਕੈਪਟਨ ਨਿਰੰਜਨ ਸਿੰਘ ਚੀਦਾ, ਪਿੰਡ ਵਡਾਲਾ ਜੌਹਲ। ਅਸੀਂ ਅੱਜ ਨੰਗਲ ਦਿਆਲ ਸਿੰਘ ਪਿੰਡ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ 363ਵੇਂ ਸਮਾਗਮ ਤੇ ਪਹੁੰਚੇ ਹਾਂ। ਇਹ ਜੋ ਸਾਰਾ ਹੀ ਸਮਾਗਮ ਦਾ ਉਪਰਾਲਾ ਹੈ, ਸਾਡੇ ਵਿੱਚ ਸਰਬ ਸਾਂਝੀ ਸੁਸਾਇਟੀ ਦੇ ਕਨਵੀਨਰ ਭਾਈ ਮਨਜੀਤ ਸਿੰਘ ਜੀ ਦੇਹਲਾਵਾਲ, ਜੋ ਕਿ ਆਪ ਦੇ ਪਹਿਲੋਂ ਸਨਮੁਖ ਹੋ ਚੁੱਕੇ ਹਨ, ਇਹ ਉਹਨਾਂ ਦੀ ਸੁਸਾਇਟੀ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕਰਕੇ ਸਮਾਗਮ ਕਰਾਇਆ ਗਿਆ ਹੈ। ਸਵੇਰ 10 ਵਜੇ ਤੋਂ ਲੈ ਕੇ ਹੁਣ 2 ਵਜੇ ਤੱਕ ਕਾਫੀ ਮਹਾਨ ਸ਼ਖਸੀਅਤਾਂ, ਪੰਥ ਦੇ ਮੌਜੂਦਾ ਮੁਖੀ ਦਸ਼ਮੇਸ਼ ਤਰਨਾ ਦਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ 1300 ਘੋੜ ਸਵਾਰ, ਮੌਜੂਦਾ ਮੁਖੀ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੇ ਹੈੱਡ ਪ੍ਰਚਾਰਕ ਭਾਈ ਮਨਦੀਪ ਸਿੰਘ ਜੀ ਵਿਦਿਆਰਥੀ ਹਾਜ਼ਰੀ ਭਰ ਕੇ ਗਏ ਹਨ। ਉਪਰੰਤ ਨਿਰਵੈਰ ਖਾਲਸਾ ਬੀਬੀਆਂ ਦਾ ਜਥਾ ਲੁਧਿਆਣੇ ਤੋਂ ਆਇਆ ਸੀ, ਉਹ ਵੀ ਹਾਜ਼ਰੀ ਭਰ ਕੇ ਗਏ ਹਨ। ਉਪਰੰਤ ਹੁਣ ਇੱਕ ਪੰਥਕ ਕਵੀਸ਼ਰੀ ਜਥਾ ਭਾਈ ਅਵਤਾਰ ਸਿੰਘ ਲੇਹਲ ਜੋ ਮੌਜੂਦਾ ਸੇਵਾ ਸਟੇਜ ਤੇ ਕਰ ਰਹੇ ਹਨ। ਇਸੇ ਤਰ੍ਹਾਂ ਬਹੁਤ ਹੀ ਮਹਾਨ ਸ਼ਖਸੀਅਤਾਂ ਨੂੰ ਇਸ ਸਮਾਗਮ ਦੇ ਵਿੱਚ ਸੱਦੇ ਦਿੱਤੇ ਗਏ ਹਨ ਤੇ ਸਾਡੇ
ਲਾਗੇ ਜਿੰਨੇ ਵੀ ਨਜ਼ਦੀਕੀ ਪਿੰਡ ਹੈ, ਜੰਡ, ਤਲਵੰਡੀ, ਮਲਕਪੁਰ, ਨੰਗਲ, ਵਡਾਲਾ ਜੌਲ ਔਰ ਨਵਾਂ ਪਿੰਡ, ਇਹਨਾਂ ਸਾਰਿਆਂ ਹੀ ਨਗਰਾਂ ਨੇ ਬੜਾ ਸਹਿਯੋਗ ਦਿੱਤਾ ਹੈ, ਬੜਾ ਭਰਵਾਂ ਹੁੰਗਾਰਾ ਹੈ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਸਮਾਗਮ ਵਿੱਚ। ਤੇ ਅਸੀਂ ਭਾਈ ਮਨਜੀਤ ਸਿੰਘ ਦੇਲਾਵਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਲਕਾ ਜੰਡਿਆਲਾ ਨੂੰ ਸਰਬ ਸਾਂਝੀ ਸੁਸਾਇਟੀ ਬਣਾ ਕੇ ਇੱਕ ਬਹੁਤ ਵੱਡਾ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਜਿਸ ਤਰ੍ਹਾਂ ਕਿ ਭਾਈ ਹਰਵਿੰਦਰ ਸਿੰਘ ਫੌਜੀ ਨੇ ਦੱਸਿਆ ਹੈ ਕਿ ਅਸੀਂ ਪਿੰਡੋਂ ਪਿੰਡ ਜਾ ਕੇ 11 ਮੈਂਬਰੀ ਕਮੇਟੀ ਬਣਾ ਰਹੇ ਹਾਂ ਤਾਂ ਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਸਰਬ ਸਾਂਝੀ ਸੁਸਾਇਟੀ ਦਿਨ ਬ ਦਿਨ ਤਰੱਕੀ ਕਰ ਸਕੇ। ਸਾਡੀ ਰੰਗਰੇਟੇ ਯੂਥ ਨੂੰ ਸੁਚੇਤ ਕਰ ਰਹੀਏ ਤਾਂ ਕਿ ਰੰਗਰੇਟਾ ਯੂਥ ਨਸ਼ਿਆਂ ਤੋਂ ਉੱਠ ਕੇ ਆਪਣੇ ਸੁਚੱਜੀ ਕੌਮ ਦੇ ਲੜ ਲੱਗੇ, ਆਪਣੇ ਵੱਡ ਪੁਰਖਿਆਂ ਦਾ ਜੋ ਇਤਿਹਾਸ ਹੈ ਉਹਨੂੰ ਸੰਭਾਲੇ। ਇਹ ਬਹੁਤ ਵੱਡੀ ਦੇਣ ਹੈ ਭਾਈ ਮਨਜੀਤ ਸਿੰਘ ਜੀ ਦੀ, ਜੋ ਇੱਕ ਵੱਡਾ ਉਪਰਾਲਾ ਕਰਕੇ ਨੰਗਲ ਦਿਆਲ ਸਿੰਘ ਦੇ ਵਿੱਚ ਜਿਹੜਾ ਇੱਕ ਸਮਾਗਮ ਕਰਵਾਇਆ ਗਿਆ। ਸਮਾਗਮ ਤੇ ਸਾਰੇ ਪਿੰਡਾਂ ਵਿੱਚ ਹੋ ਰਹੇ ਹਨ, ਪਰ ਅਸੀਂ ਸਾਰਿਆਂ ਨੇ ਇੱਕ ਇਕੱਤਰਤਾ ਕਰਨ ਕਰਕੇ ਇੱਕ ਵੱਡਾ ਇਕੱਠ ਹੈ ਜੋ ਪਿੰਡ ਨੰਗਲ ਦਿਆਲ ਸਿੰਘ ਵਿੱਚ ਕੀਤਾ ਹੈ, ਕਿਉਂਕਿ ਸਾਡੇ ਜਿਹੜੇ ਸਰਬ ਸਾਂਝੀ ਸੁਸਾਇਟੀ ਦੇ ਕਨਵੀਨਰ ਭਾਈ ਮਨਜੀਤ ਸਿੰਘ ਡੇਲਾਵਾਲ, ਉਹਨਾਂ ਦੇ ਕਾਰਨ ਕਾਫੀ ਮਹਾਨ ਸ਼ਖਸੀਅਤਾਂ ਨੇ ਵੀ ਹਾਜ਼ਰੀਆਂ ਭਰੀਆਂ। ਭਾਈ ਕਵਲਜੀਤ ਸਿੰਘ ਜੀ ਸਹੋਤਾ, ਬਹੁਜਨ ਸਮਾਜ ਪਾਰਟੀ, ਉਹ ਵੀ ਹਾਜ਼ਰੀ ਭਰ ਕੇ ਗਏ ਹਨ। ਪੰਜਾਬ ਪ੍ਰਧਾਨ ਰੰਗਰੇਟਾ ਯੂਥ ਭਾਈ ਨਿਰਮਲ ਸਿੰਘ ਜੀ ਚੀਦਾ, ਉਹ ਵੀ ਹਾਜ਼ਰੀ ਭਰ ਕੇ ਗਏ ਹਨ। ਹੋਰ ਵੀ ਕਈ ਮਹਾਨ ਸ਼ਖਸੀਅਤਾਂ ਹਨ। ਸਾਰੇ ਨਗਰਾਂ ਦਾ ਤਹਿ ਦਿਲੋਂ ਧੰਨਵਾਦ ਹਾਂ। ਸਾਰੇ ਨਗਰਾਂ ਦੇ ਗ੍ਰੰਥੀ ਸਾਹਿਬਾਨ, 11 ਮੈਂਬਰੀ ਕਮੇਟੀ, ਇਹਨਾਂ ਨੇ ਬਹੁਤ ਹੀ, ਔਰ ਸਮੁੱਚੀ ਨੰਗਲ ਦਿਆਲ ਸਿੰਘ ਦੀ ਟੀਮ ਜੋ ਸੇਵਾਦਾਰ ਟੀਮ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਏਡੇ ਵੱਡੇ ਸਮਾਗਮ ਦਾ ਉਪਰਾਲਾ ਕੀਤਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਤੁਹਾਡਾ ਤੇ ਜਥੇਬੰਦੀ ਤੁਹਾਡਾ ਕੀ ਅਹੁਦਾ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਸਮਾਗਮ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਆ, ਪਿੰਡ ਮੇਰਾ ਦੇਲਾਵਾਲ ਆ। ਸਮਾਗਮ ਬਾਰੇ ਮੇਰਾ ਅਹੁਦਾ ਵਾ, ਮੈਂ ਪੂਰੀ ਸੰਸਥਾ ਦੀ ਦੇਖ ਰੇਖ ਕਰਦਾ ਵਾਂ ਤੇ ਪੂਰੀ ਸੰਸਥਾ ਨੂੰ ਲੈ ਕੇ ਨਾਲ ਚੱਲਦਾ ਵਾਂ ਤੇ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਵਾ ਤੇ ਨੰਗਲ ਦਿਆਲ ਸਿੰਘ ਦੇ ਪਿੰਡ ਦੇ ਵਿੱਚ ਬਹੁਤ ਵੱਡਾ ਸਮਾਗਮ ਸਾਰਿਆਂ ਦੀ ਪਿੰਡਾਂ ਦੇ ਨਾਲ ਜੁੜ ਕੇ ਅਸੀਂ ਬਹੁਤ ਵੱਡਾ ਉੱਚੇ ਪੱਧਰ ਤੇ ਸਮਾਗਮ ਕਰਵਾ ਰਹੇ ਆ ਔਰ ਅੱਗੇ ਵਾਸਤੇ ਅਸੀਂ ਹੋਰ ਵੀ ਉਪਰਾਲੇ ਜਾ ਕੇ ਪਿੰਡਾਂ ਪਿੰਡਾਂ ਵਿੱਚ ਜਿੰਨੀ ਸੇਵਾ ਹੋ ਸਕੇ ਅਸੀਂ ਇਸ ਤੋਂ ਵੱਧ ਚੜ੍ਹ ਕੇ ਕਰਾਂਗੇ ਔਰ ਇਸ ਤੋਂ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਇਸ ਤੋਂ ਵੱਡਾ ਹੋਰ ਇਕੱਠ ਔਰ ਵੱਡਾ ਸਮਾਗਮ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਨੌਜਵਾਨ ਸਿੱਖੀ ਤੋਂ ਮੂੰਹ ਮੋੜਦਾ ਪਿਆ, ਉਹ ਬੱਚਾ ਵਾਧਾ ਪਿਆ, ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਮੈਸੇਜ ਇਹ ਆ ਕਿ ਸਾਰੀਆਂ ਸੰਗਤਾਂ ਨੂੰ, ਜਿਹੜੇ ਬੱਚੇ ਨੌਜਵਾਨ ਨਸ਼ਿਆਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਸਾਡੀ ਇਹ ਬੇਨਤੀ ਆ ਕਿ ਸਾਰੇ ਸਾਡੇ ਪਿੰਡ ਪਿੰਡ ਜਾ ਕੇ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਸਾਰੀ ਸੰਗਤ ਗੁਰੂ ਨਾਲ ਜੁੜੋ, ਗੁਰੂ ਨਾਲ ਜੁੜ ਕੇ ਆਪਣੇ ਜਿਹੜੇ ਨਸ਼ੇ ਦੇ ਜਿਹੜੇ ਵੀ ਬੰਦੇ ਕਰਦੇ, ਉਹਨਾਂ ਹਟਾ ਕੇ ਆਪਣੇ ਗੁਰੂ ਨਾਲ ਜੋੜੀਏ।